Jarnail Nangal ਨੇ ਸਮਝਿਆ ਅਸਲੀ ਹੜ੍ਹ ਪੀੜਤਾਂ ਦਾ ਦਰਦ, ਸਾਥੀਆਂ ਸਣੇ ਪੁੱਜੇ ਪਿੰਡ ਚਹੇੜੂ ਤੇ ਕਰਤਾ ਆ ਮਹਾਨ ਉਪਰਾਲਾ। ਪਿਛਲੇ ਦਿਨੀਂ ਪਿੰਡ ਚਹੇੜੂ ਵਿਖੇ ਵੇਈਂ ਵਿੱਚ ਜ਼ਿਆਦਾ ਪਾਣੀ ਆਉਣ ਕਰਕੇ ਇੱਕ ਗੁੱਜਰ ਪਰਿਵਾਰ ਪਾਣੀ ਦੀ ਮਾਰ ਹੇਠ ਆ ਗਿਆ ਸੀ, ਜਿਸ ਨੂੰ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਪੰਜਾਬ ਦੇ ਜ਼ੋਨਲ ਇੰਚਾਰਜ Jarnail Nangal ਅਤੇ ਉਹਨਾਂ ਦੇ ਸਾਥੀਆਂ ਵੱਲੋਂ ਰਾਸ਼ਨ ਅਤੇ ਪਸ਼ੂਆਂ ਵਾਸਤੇ ਸੁੱਕੀ ਫੀਡ ਦਿੱਤੀ ਸੀ। ਅੱਜ ਜਾਣਕਾਰੀ ਦਿੰਦੇ ਹੋਏ ਨੰਗਲ ਨੇ ਦੱਸਿਆ ਕਿ ਵੇਈਂ ਵਿੱਚ ਅਚਾਨਕ ਜ਼ਿਆਦਾ ਪਾਣੀ ਆਉਣ ਨਾਲ ਸਰਾਜ ਅਲੀ ਦੇ ਘਰ ਦਾ ਸਾਰਾ ਸਮਾਨ ਪਾਣੀ ਵਿੱਚ ਡੁੱਬ ਗਿਆ ਸੀ ਤੇ ਪੂਰਾ ਪਰਿਵਾਰ 7 ਦਿਨਾਂ ਦੇ ਅੰਦਰ ਪਿੰਡ ਦੇ ਬਾਹਰ ਉਜਾੜ ਵਿੱਚ ਆਪਣੀਆਂ ਪੰਜ ਧੀਆਂ ਨਾਲ ਜੀਵਨ ਬਤੀਤ ਕਰਨ ਲਈ ਮਜਬੂਰ ਸੀ। ਉਹਨਾਂ ਦੱਸਿਆ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਅਸੀਂ ਕੱਲ੍ਹ ਪਰਿਵਾਰ ਵਾਸਤੇ ਸੁੱਕਾ ਰਾਸ਼ਨ ਤੇ ਪਸ਼ੂਆਂ ਵਾਸਤੇ ਸੁੱਕੀ ਫੀਡ ਲੈ ਕੇ ਆਏ ਸੀ, ਅਸੀਂ ਪੀੜਤ ਪਰਿਵਾਰ ਵਾਸਤੇ ਅੱਜ ਕੰਬਲ, ਘਰ ਦੀਆਂ ਔਰਤਾਂ ਵਾਸਤੇ ਸੂਟ, ਕੁਝ ਮਰਦਾਨਾ ਕੱਪੜੇ ਪਰਿਵਾਰ ਨੂੰ ਦਿੱਤੇ ਹਨ, ਕਿਉਂਕਿ ਪਰਿਵਾਰ ਦੇ ਪਹਿਨਣ ਵਾਸਤੇ ਕੱਪੜੇ ਵੀ ਪਾਣੀ ਵਿੱਚ ਡੁੱਬ ਗਏ ਸਨ, ਉਹਨਾਂ ਨੂੰ ਬਾਹਰ ਨਹੀਂ ਕੱਢ ਸਕੇ। ਉਹਨਾਂ ਕਿਹਾ ਕਿ ਜਿਹੜੇ ਪਰਿਵਾਰ ਵੀ ਹੜ੍ਹ ਦੀ ਲਪੇਟ ਵਿੱਚ ਆਏ ਆ, ਉਹਨਾਂ ਨੂੰ ਹਰ ਪਰਿਵਾਰ ਨੂੰ ਜਿਸ ਵੀ ਤਰ੍ਹਾਂ ਦੀ ਜ਼ਰੂਰਤ ਹੈ, ਉਸ ਨੂੰ ਪੂਰਾ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਇਸ ਵਾਰ ਫਿਰ ਭਰੋਸਾ ਦਵਾਇਆ ਕਿ ਇਸ ਮੁਸ਼ਕਲ ਘੜੀ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਨਾਲ ਖੜ੍ਹੀ ਹੈ, ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ, ਉਦੋਂ ਤੱਕ ਹਰ ਹਾਲ ਹੜ੍ਹ ਪੀੜਤਾਂ ਨਾਲ ਖੜ੍ਹੇ ਰਹਾਂਗੇ।
ਅੱਜ ਅਸੀਂ ਪਹੁੰਚੇ ਸੀ ਫਿਰ ਚਹੇੜੂ, ਸਰਾਜ ਅਲੀ ਜਿਹੜਾ ਇੱਕ ਗੁੱਜਰ ਪਰਿਵਾਰ ਸੀ। ਕੱਲ੍ਹ ਤੁਹਾਨੂੰ ਦੱਸਿਆ ਸੀਗਾ ਬਈ ਕਿਸ ਤਰੀਕੇ ਦੇ ਨਾਲ ਪਾਣੀ ਦੀ ਮਾਰ ਜਿਹੜੀ ਇਸ ਪਰਿਵਾਰ ਦੇ ਉੱਤੇ ਪਈ। ਇਹਦੀਆਂ ਪੰਜ ਧੀਆਂ ਔਰ ਇਹ ਉਹਨਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਉਹ ਖੇਤਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ ਲਈ ਮਜਬੂਰ ਸੀਗਾ। ਬਹੁਤ ਸਾਰੇ ਨੁਕਸਾਨ, ਜਦੋਂ ਪਾਣੀ ਘਰ ਦੇ ਵਿੱਚ ਆ ਵੜਿਆ, ਆਹ ਦਾਣੇ ਸਾਰੇ ਹੀ ਵਿੱਚੇ ਭਿੱਜ ਗਏ, ਹੁਣ ਕਾਲੇ ਪੈ ਗਏ ਆ, ਧੁੱਪ ਲਵਾਉਣ ਡਿਆ ਆ। ਤੇ ਹੋਰ ਕੱਪੜਾ ਲੀੜਾ ਵੀ ਬਹੁਤ ਸਾਰਾ ਭਿੱਜ ਗਿਆ। ਬਹੁਤ ਸਾਰਾ ਰਾਸ਼ਨ ਦਾ ਸਮਾਨ ਜਿਹੜਾ ਅਸੀਂ ਕੋਈ ਖਾਣ ਦਾ ਘਰ ਦੇ ਵਿੱਚ ਰੱਖਿਆ ਸੀ, ਉਹ ਵੀ ਸਾਰਾ ਇੱਦਾਂ ਹੀ ਜਿੰਨਾ ਕੁ ਕੱਢ ਸਕਿਆ ਸੀ। ਉਸ ਵੇਲੇ ਪਾਣੀ ਇੰਨੀ ਤੇਜ਼ੀ ਦੇ ਨਾਲ ਵੱਧ ਗਿਆ ਕਿ ਕੁਝ ਸਮਾਨ ਕੱਢ ਸਕਿਆ, ਜਿਹੜਾ ਟਰਾਲੀ ਦੇ ਵਿੱਚ ਆਪਾਂ ਤੁਹਾਨੂੰ ਕੱਲ੍ਹ ਦਿਖਾਇਆ ਸੀ। ਅੱਜ ਅਸੀਂ ਫਿਰ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਇਸ ਪਰਿਵਾਰ ਦੇ ਵਾਸਤੇ ਕੁਝ ਕੱਪੜੇ ਜੈਂਟਸ, ਕੁਝ ਲੇਡੀਜ਼ ਸੂਟ ਜਾਂ ਕੁਝ ਹੋਰ ਜ਼ਰੂਰਤ ਦਾ ਸਮਾਨ ਜਿਹੜਾ ਹੈ, ਕੁਝ ਰਜ਼ਾਈਆਂ, ਕਿਉਂਕਿ ਅੱਗੇ ਹੁਣ ਸੀਜ਼ਨ ਜਿਹੜਾ ਆ ਉਹ ਸ਼ੁਰੂ ਹੋਣ ਵਾਲਾ ਹੈਗਾ ਸਰਦੀਆਂ ਦਾ, ਤੋ ਰਜ਼ਾਈਆਂ, ਕੰਬਲ ਜਿਹੜੇ ਆ, ਉਹ ਸਾਰਾ ਜ਼ਰੂਰਤ ਦਾ ਸਮਾਨ ਜਿਹੜਾ ਉਹ ਲੈ ਕੇ ਅੱਜ ਇੱਥੇ ਪਹੁੰਚੇ ਆ। ਔਰ ਮੈਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ, ਸਹਿਯੋਗੀਆਂ ਦਾ, ਜਿਹੜੇ ਸਾਨੂੰ ਬੜਾ ਸਹਿਯੋਗ ਕਰਦੇ ਆ, ਔਰ ਨਾਲ ਹੀ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਵੀ ਕਰਦੇ ਆ ਕਿ ਵਾਹਿਗੁਰੂ ਹਰ ਪਰਿਵਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਹਰ ਪਰਿਵਾਰ ਨੂੰ ਜਿਹੜਾ ਆ ਉਹ ਸਵੈ ਨਿਰਭਰ ਕਰੀਂ, ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖੀਂ, ਆਉਣ ਵਾਲਾ ਸਮਾਂ ਜਿਹੜਾ ਆ ਉਹ ਸੁਹਾਗਾ ਬਖਸ਼ਿਸ਼ ਕਰੀਂ। ਸਾਰੇ ਹੀ ਸਤਿਕਾਰਯੋਗ ਸਾਥੀਆਂ ਦਾ ਧੰਨਵਾਦ ਕਰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦਾ ਕਿ ਇਸ ਔਖੀ ਘੜੀ ਦੇ ਵਿੱਚ ਆਪਾਂ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਰਲ ਮਿਲ ਕੇ ਖੜ੍ਹੇ ਹੋਈਏ ਔਰ ਉਹਨਾਂ ਨੂੰ ਇਸ ਦੁੱਖ ਦੀ ਘੜੀ ਦੇ ਵਿੱਚੋਂ ਬਾਹਰ ਕੱਢੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।